ਜਹਾਜ਼ ਬਾਜਾਂ ਵਾਲੇ ਦਾ, ਅੰਮ੍ਰਿਤ ਛਕ ਲੋ ਕਰਮਾਂ ਵਾਲਿਓ। ਇੱਥੋਂ ਚੜੂਗਾ ਜਹਾਜ਼ ਬਾਜਾਂ ਵਾਲੇ ਦਾ, ਟਿਕਟ ਲੈ ਲੋ ਕਰਮਾਂ ਵਾਲਿਓ।
ਇੱਥੋਂ ਚੜੂਗਾ ਜਹਾਜ਼ ਬਾਜਾਂ ਵਾਲੇ ਦਾ, ਅੰਮ੍ਰਿਤ ਛਕ ਲੋ ਕਰਮਾਂ ਵਾਲਿਓ। ਚੜੂਗਾ ਜਹਾਜ਼ ਬਾਜਾਂ ਵਾਲੇ ਦਾ, ਟਿਕਟ ਲੈ ਲੋ ਕਰਮਾਂ ਵਾਲਿਓ।
ਇੱਥੋਂ ਚੜੂਗਾ ਜਹਾਜ਼ ਬਾਜਾਂ ਵਾਲੇ ਦਾ, ਟਿਕਟ ਲੈ ਲੋ ਕਰਮਾਂ ਵਾਲਿਓ। ਇੱਥੋਂ ਚੜੂਗਾ ਜਹਾਜ਼ ਬਾਜਾਂ ਵਾਲੇ ਦਾ, ਅੰਮ੍ਰਿਤ ਛਕ ਲੋ ਕਰਮਾਂ ਵਾਲਿਓ।
ਇੱਥੋਂ ਚੜੂਗਾ ਜਹਾਜ਼ ਬਾਜਾਂ ਵਾਲੇ ਦਾ, ਟਿਕਟ ਲੈ ਲੋ ਕਰਮਾਂ ਵਾਲਿਓ। ਇੱਥੋਂ ਚੜੂਗਾ ਜਹਾਜ਼ ਬਾਜਾਂ ਵਾਲੇ ਦਾ, ਅੰਮ੍ਰਿਤ ਛਕ ਲੋ ਕਰਮਾਂ ਵਾਲਿਓ।
ਅੰਮ੍ਰਿਤ ਛਕ ਲੋ ਕਰਮਾਂ ਵਾਲਿਓ, ਅੰਮ੍ਰਿਤ ਛਕ ਲੋ ਕਰਮਾਂ ਵਾਲਿਓ।
ਅੰਮ੍ਰਿਤ ਛਕ ਲੋ ਕਰਮਾਂ ਵਾਲਿਓ, ਅੰਮ੍ਰਿਤ ਛਕ ਲੋ ਕਰਮਾਂ ਵਾਲਿਓ।
ਜੀ ਅੰਮ੍ਰਿਤ ਛਕ ਲੋ ਕਰਮਾਂ ਵਾਲਿਓ, ਅੰਮ੍ਰਿਤ ਛਕ ਲੋ ਕਰਮਾਂ ਵਾਲਿਓ।
ਜੀ ਅੰਮ੍ਰਿਤ ਛਕ ਲੋ ਕਰਮਾਂ ਵਾਲਿਓ, ਅੰਮ੍ਰਿਤ ਛਕ ਲੋ ਕਰਮਾਂ ਵਾਲਿਓ।
ਚੜੂਗਾ ਜਹਾਜ਼ ਬਾਜਾਂ ਵਾਲੇ ਦਾ, ਅੰਮ੍ਰਿਤ ਛਕ ਲੋ ਕਰਮਾਂ ਵਾਲਿਓ। ਇੱਥੋਂ ਚੜੂਗਾ ਜਹਾਜ਼ ਬਾਜਾਂ ਵਾਲੇ ਦਾ, ਟਿਕਟ ਲੈ ਲੋ ਕਰਮਾਂ ਵਾਲਿਓ।
ਇੱਥੋਂ ਚੜੂਗਾ ਜਹਾਜ਼ ਬਾਜਾਂ ਵਾਲੇ ਦਾ, ਅੰਮ੍ਰਿਤ ਛਕ ਲੋ ਕਰਮਾਂ ਵਾਲਿਓ। ਇੱਥੋਂ ਚੜੂਗਾ ਜਹਾਜ਼ ਬਾਜਾਂ ਵਾਲੇ ਦਾ, ਟਿਕਟ ਲੈ ਲੋ ਕਰਮਾਂ ਵਾਲਿਓ।